ਪ੍ਰਸਾਰਣ ਆ ਜਿਹੜਾ ਲੁਧਿਆਣਾ ਵਿਖੇ ਕਾਲੇ ਪਾਣੀਆਂ ਦਾ ਮੋਰਚਾ ਦੇ ਸਬੰਧ ਦੇ ਵਿੱਚ ਅੱਜ ਉੱਥੇ ਇੱਕ ਇਕੱਠ ਕੀਤਾ ਜਾ ਰਿਹਾ ਹੈ, ਉੱਥੇ ਤੁਹਾਨੂੰ ਲੈ ਕੇ ਚੱਲਾਂਗੇ। ਸਿੱਧੀਆਂ ਤਸਵੀਰਾਂ ਤੁਹਾਨੂੰ ਉਹ ਸਟੇਜ ਤੋਂ ਦਿਖਾਵਾਂਗੇ। ਉਸ ਸਟੇਜ ਤੇ ਵੱਖ-ਵੱਖ ਸੰਸਥਾਵਾਂ ਦੇ, ਸਮਾਜਿਕ ਖੇਤਰ ਦੇ ਤੇ ਸਮਾਜ ਸੇਵੀ ਲੋਕ ਆਪੋ ਆਪਣੀਆਂ ਤਕਰੀਰਾਂ ਜਿਹੜੀਆਂ ਰੱਖ ਰਹੇ ਨੇ। ਜੋ ਸਾਡਾ ਪਾਣੀ ਹੈ ਜਿਹੜਾ ਉਹ ਗੰਧਲਾ ਹੋ ਰਿਹਾ ਹੈ, ਉਸ ਪਾਣੀ ਨੂੰ ਮੁੜ ਗੰਧਲੇਪਣ ਤੋਂ ਬਚਾਉਣ ਲਈ ਜਿਹੜਾ ਸਾਫ਼ ਪਾਣੀ ਸਾਨੂੰ ਪੀਣ ਨੂੰ ਮਿਲੇ, ਕਿਉਂਕਿ ਉਹ ਗੰਧਲਾ ਪਾਣੀ ਜਿਹੜਾ ਸਾਡੇ ਸਤਲੁਜ ਦਰਿਆ ਦਾ ਹੋ ਰਿਹਾ, ਜਿਸ ਦੇ ਵਿੱਚ ਫੈਕਟਰੀਆਂ ਵਾਲੇ ਗੰਧਲਾ ਪਾਣੀ ਸਿੱਟ ਰਹੇ ਨੇ ਸਾਡੇ ਸਤਲੁਜ ਦਰਿਆ ਦੇ ਵਿੱਚ, ਤੇ ਕਾਲਾ ਪਾਣੀ ਜਿਹੜਾ ਸਾਡੇ ਸਤਲੁਜ ਦਰਿਆ ਦਾ ਤੇ ਬਾਕੀ ਪਾਣੀ ਪੰਜਾਬ ਦਾ ਬਹੁਤ ਬੁਰਾ ਹਾਲ ਹੈ, ਜਿਸ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਪੰਜਾਬ ਦੇ ਲੋਕਾਂ ਨੂੰ ਆ ਰਹੀਆਂ ਨੇ। ਉਸੇ ਮੁੱਦੇ ਨੂੰ ਲੈ ਕੇ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਇਹ ਕਾਲੇ ਪਾਣੀਆਂ ਦੇ ਮੋਰਚੇ ਦੇ ਸਬੰਧ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਸੀ ਤੇ ਅੱਜ ਲੁਧਿਆਣੇ ਦੇ ਵਿੱਚ ਇੱਕ ਵੱਡਾ ਇਕੱਠ, ਜਿੱਥੇ ਤੁਹਾਨੂੰ ਲਾਈਵ ਤਸਵੀਰਾਂ ਦੋਸਤੋ ਅਸੀਂ ਉਸ ਦਿਖਾਵਾਂਗੇ। ਲੈ ਕੇ ਚੱਲਦੇ ਹਾਂ ਤੁਹਾਨੂੰ, ਆਓ ਸਿੱਧੀਆਂ ਤਸਵੀਰਾਂ ਤੇ ਕੀ ਬੋਲ ਰਹੇ ਨੇ ਬੁਲਾਰੇ ਪਾਣੀਆਂ ਦੇ ਹੱਕ ਦੇ ਵਿੱਚ, ਆਓ ਫਿਰ।
ਪੰਜਾਬ 'ਚ ਪੈਸਾ ਲਾਉਣਾ, ਪੰਜਾਬ 'ਚ ਕੰਮ ਕਰਨਾ ਤੇ ਬੰਦਿਆਂ ਵਾਂਗੂ ਕਰਨਾ ਪਊਗਾ। ਜਿਹੜੇ ਨਿਯਮ ਨੇ ਉਹ ਬਣਦੇ ਨੇ, ਉਹ ਰੱਖਣੇ ਪੈਣਗੇ, ਵਾਟਰ ਟਰੀਟਮੈਂਟ ਪਲਾਂਟ ਲਾਉਣੇ ਪੈਣਗੇ। ਐਵੇਂ ਹਵਾ ਦੇ ਵਿੱਚ ਸੋਟੇ ਨਾ ਮਾਰੀ ਜਾਓ। ਮੁੱਖ ਮੰਤਰੀ ਜੀ, ਬਾਬਾ ਬੁੱਲ੍ਹੇ ਸ਼ਾਹ ਬੜਾ ਸੋਹਣਾ ਲਿਖਦੇ ਆ ਕਿ ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਕਦੇ ਆਪਣੇ ਆਪ ਨੂੰ ਤੂੰ ਪੜ੍ਹਿਆ ਹੀ ਨਹੀਂ। ਜਾ ਜਾ ਵੜਦਾ ਮੰਦਰ ਮਸੀਤੀਂ, ਕਦੇ ਮਨ ਆਪਣੇ ਵਿੱਚ ਤੂੰ ਵੜਿਆ ਹੀ ਨਹੀਂ। ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਹੈ, ਕਦੇ ਨਫਸ ਆਪਣੇ ਨਾਲ ਤੂੰ ਲੜਿਆ ਹੀ ਨਹੀਂ। ਉਹ ਤੋਂ ਮੁੱਖ ਮੰਤਰੀ ਅਸਮਾਨੀ ਉੜਦੀਆਂ ਫੜਦਾ ਹੈ, ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ। ਆਹ ਦਰਿਆ ਤੇ ਸਹੀ ਕਰ ਲਾ, ਆਹ ਬੁੱਢਾ ਨਾਲਾ ਤੇ ਸਹੀ ਕਰ ਲਾ, ਫੇਰ ਬਾਅਦ ਗੱਲਾਂ ਫੇਰ ਕਰੀਂ, ਫੇਰ ਬਾਕੀ ਜਿਹੜੇ ਇਨਵੈਸਟਰ ਆ ਉਹਨਾਂ ਨੂੰ ਸੱਦਾ ਫੇਰ ਦੇਵੀਂ। ਤੂੰ ਕਹਿੰਦਾ ਸਾਡਾ ਰੰਗਲਾ ਪੰਜਾਬ ਹੈ। ਸੈਕਟਰੀ ਸਾਹਿਬ, ਮੈਨੂੰ ਟਾਈਮ ਜਿੰਨਾ ਕੁ ਹੋਇਆ ਦੱਸ ਦਿਓ। ਸਾਨੂੰ ਕਹਿੰਦਾ ਰੰਗਲਾ ਪੰਜਾਬ ਹੈ ਸਾਡਾ। ਮੈਂ ਤੈਨੂੰ ਕਹਿੰਦਾ, ਸਰਦਾਰ ਰਾਜੇਵਾਲ ਸਾਹਿਬ ਖੜ੍ਹੇ ਆ, ਥੋੜ੍ਹੀ ਕੁਰਬਾਨੀ ਹੈ ਯਾਰ। ਆਹ ਝੰਡੇ ਤੁਹਾਡੇ ਲੱਗੇ ਨੇ ਕਿਸਾਨਾਂ ਦੇ, ਅੱਜ ਕਿੰਨੇ ਕਿੰਨੇ ਸਾਲਾਂ ਤੋਂ ਧਰਨੇ ਬੈਠੇ ਹੋ, ਥੋੜ੍ਹੀਆਂ ਕੁਰਬਾਨੀਆਂ ਨੇ? ਸਾਨੂੰ ਜੂਝਣਾ ਪੈਣਾ ਸੀ ਇਹਨਾਂ ਕੰਮਾਂ ਲਈ, ਫਿਰ ਤੈਨੂੰ ਚੁਣਨ ਦੀ ਕੀ ਲੋੜ ਸੀਗੀ? ਐਵੇਂ ਹਵਾ ਦੇ ਵਿੱਚ ਆਪਾਂ ਤਲਵਾਰਾਂ ਮਾਰੀ ਜਾਂਦੇ ਆਂ, ਹਵਾ ਦੇ ਵਿੱਚ ਗੱਲਾਂ ਕਰੀ ਜਾਂਦੇ ਆਂ। ਜ਼ਮੀਨੀ ਹਕੀਕਤ ਹੈ ਹੀ ਕੁਛ ਨਹੀਂ। ਤੁਸੀਂ ਕਰਦੇ ਕੀ ਹੋ? ਸਾਨੂੰ ਲੋਕਾਂ ਨੂੰ ਉਲਝਾ ਕਿੱਥੇ ਲਿਆ ਤੁਸੀਂ? ਆਟੇ ਦਾਲ ਦੇ ਵਿੱਚ ਸਾਨੂੰ ਉਲਝਾ ਕੇ ਰੱਖ ਦਿੱਤਾ ਕਿ ਸਹਿੰਦੇ ਬੰਦਿਆਂ ਨੂੰ ਲੁੱਟ ਲਓ ਤੇ ਮਾੜਿਆਂ ਨੂੰ ਵੰਡ ਕੇ ਮਗਰ ਲਾ ਲਓ। ਆਹ ਸਾਡੀ ਸਰਕਾਰ ਚੱਲਣ ਡਈ ਹੈ, ਮੇਰਾ ਕੰਮ ਹੀ ਕੋਈ ਨਹੀਂਗਾ। ਆਹ ਕੱਲ੍ਹ ਦੇ ਰਾਜੇਵਾਲ ਸਾਹਿਬ ਮੋਰਚਾ ਨੂੰ ਫਿਰ ਸਾਂਭਣਾ ਪੈਣਾ। ਚੱਕ ਤੇ ਲੋਕਾਂ ਦੇ ਵਹੀਕਲਾਂ ਦੇ ਉੱਤੇ ਟੈਕਸ ਵਧਾ ਦਿੱਤੇ, ਰਜਿਸਟਰੀ ਰੇਟਾਂ ਦੇ ਉੱਤੇ ਟੈਕਸ ਵਧਾ ਦਿੱਤੇ। ਉਹ ਮਾੜੇ ਬੰਦੇ ਕੋਲ ਤੇ ਘਰ ਨਹੀਂ ਬਣਦਾ, ਮਾੜੇ ਬੰਦੇ ਕੋਲ ਤੇ ਦੁਕਾਨ ਨਹੀਂ ਬਣਦੀ, ਤੇ ਕਿੱਥੋਂ ਉਹਨੇ ਆਪਣੇ ਕਾਰੋਬਾਰ ਚਲਾਉਣੇ ਨੇ, ਕਿੱਥੋਂ ਇੰਨੇ ਇੰਨੇ ਟੈਕਸ ਭਰਨੇ ਨੇ? ਜੇ ਤੁਹਾਡੇ ਕੋਲ ਸਾਧਨ ਨਹੀਂ ਸੀ ਹੈਗੇ, ਫਿਰ ਆਟਾ ਦਾਲ ਸਕੀਮ ਕਿਉਂ ਚਲਾਈ ਤੁਸੀਂ? ਤੁਸੀਂ ਬੱਤੀ ਫ੍ਰੀ ਦੇ ਲਾਰੇ ਕਿਉਂ ਲਾਏ ਸਾਨੂੰ ਲੋਕਾਂ ਨੂੰ? ਇਹ ਗੱਲਾਂ ਨੂੰ ਚੁੱਭਦੀਆਂ ਨੇ। ਬੋਲਣ ਵਾਲੇ ਬੰਦੇ ਉਹਨੂੰ ਚੰਗੇ ਨਹੀਂ ਲੱਗਦੇ। ਬੋਲਣ ਵਾਲੇ ਬੰਦਿਆਂ ਦੇ ਉੱਤੇ ਹਮੇਸ਼ਾ ਤਲਵਾਰ ਟਿਕਾ ਕੇ ਰੱਖੀ ਜਾਂਦੀ ਹੈ। ਪਰ ਮੁੱਖ ਮੰਤਰੀ, ਮੈਂ ਤੈਨੂੰ ਕਹਿਣਾ, ਕੰਨ ਖੋਲ੍ਹ ਕੇ ਸੁਣ ਲੈ, ਇਸ ਪੰਜਾਬ ਲਈ ਬੋਲਦੇ ਰਹੇ ਹਾਂ, ਇਸ ਪੰਜਾਬ ਲਈ ਬੋਲਦੇ ਰਹਾਂਗੇ, ਇਸ ਪੰਜਾਬ ਲਈ ਮਰਾਂਗੇ। ਇਸ ਪੰਜਾਬ ਨੂੰ ਪਿਆਰ ਕਰਦੇ ਹਾਂ ਅਸੀਂ ਲੋਕ, ਇਸ ਪੰਜਾਬ ਨੂੰ ਪਿਆਰ ਕਰਨ ਵਾਲੇ ਤੁਸੀਂ ਲੋਕ ਬੈਠੇ ਹੋ। ਪਰ ਤੈਨੂੰ ਕਹਿਣ ਲੱਗਾ ਮੁੱਖ ਮੰਤਰੀ, ਮੈਂ ਪਿਆਰ ਆਪਣੇ ਸੂਬੇ ਨਾਲ ਜਾਅਲੀ ਨਹੀਂ ਕਰਦਾ, ਮੈਂ ਪਿਆਰ ਆਪਣੇ ਸੂਬੇ ਨਾਲ ਜਾਅਲੀ ਨਹੀਂ ਕਰਦਾ, ਪੁਰਖਾਂ ਦੀ ਵਿਰਾਸਤ ਕਦੇ ਖਾਲੀ ਨਹੀਂ ਕਰਦਾ। ਛਾਤੀ ਤੇ ਚੜ੍ਹ ਕੇ ਬੋਲਣ ਦਾ ਮੇਰੀ, ਮੈਂ ਕਦੀ ਹਕੂਮਤ ਦੀ ਦਲਾਲੀ ਨਹੀਂ ਕਰਦਾ। ਤੇਰੇ ਵਰਗੇ ਲੋਕਾਂ ਦੀ ਦਲਾਲੀ ਨਹੀਂ ਆਉਂਦੀ ਸਾਨੂੰ। ਸਾਨੂੰ ਇਹੋ ਜਿਹੇ ਕੰਮਾਂ ਲਈ ਮੋਰਚੇ ਲਾਉਣੇ ਪੈ ਰਹੇ ਆ। ਸੂਬਾ ਜੂਝ ਰਿਹਾ, ਸੂਬੇ ਦੇ ਵਿੱਚ ਕੋਈ ਲਾਅ ਐਂਡ ਆਰਡਰ ਨਹੀਂ, ਰੋਜ਼ ਕਤਲ ਹੁੰਦੇ, ਰੋਜ਼ ਫਿਰੌਤੀਆਂ ਦੇ ਲੋਕਾਂ ਨੂੰ ਫੋਨ ਆਉਂਦੇ ਆ, ਲੋਕਾਂ ਦਾ ਕਾਰੋਬਾਰ ਬੰਦ ਹੁੰਦਾ, ਪੁਲਿਸ ਅੱਤ ਮਚਾਉਂਦੀ ਆ ਮੁੱਖ ਮੰਤਰੀ ਦੇ ਕਹਿਣ ਦੇ ਉੱਤੇ। ਇਹ ਸਾਡਾ ਸੂਬਾ ਹੀ ਆ। ਅੱਜ ਤੁਸੀਂ ਮੋਰਚਾ ਲਾਇਆ ਔਰ ਮੈਂ ਤੁਹਾਨੂੰ ਕਹਿਣਾ, ਜਿਵੇਂ ਦਿੱਲੀ ਫਤਿਹ ਹੋਈ ਸੀ ਨਾ, ਇਸੇ ਤਰੀਕੇ ਫਤਿਹ ਹੋਣਾ ਚਾਹੀਦਾ। ਮੈਂ ਬਾਰ-ਬਾਰ ਮੈਂ ਬਾਰ-ਬਾਰ ਆਪਣੀ ਗੱਲ ਦੁਹਰਾਉਣਾ, ਮੈਂ ਬਾਰ-ਬਾਰ ਇੱਕ ਗੱਲ ਕਹਿਣਾ ਕਿ ਸਾਨੂੰ ਲੋਕਾਂ ਨੂੰ ਲੜਨਾ ਪੈ ਰਿਹਾ, ਸਾਨੂੰ ਲੋਕਾਂ ਨੂੰ ਸੜਕਾਂ ਤੇ ਉਤਰਨਾ ਪੈ ਰਿਹਾ। ਔਰ ਸਾਡੇ ਸੂਬੇ ਦੀ ਸਿਆਸਤ ਕਿੱਥੇ ਚਲ ਗਈ ਆ? ਇਹਦੇ ਉੱਤੇ ਵੀ ਪੜਚੋਲ ਕਰੋ, ਇਹਦੇ ਉੱਤੇ ਵੀ ਝਾਤੀ ਮਾਰਿਆ ਕਰੋ। ਕੋਈ ਸਿਆਸੀ ਪਾਰਟੀ, ਕੋਈ ਸਿਆਸੀ ਪਾਰਟੀ ਦਾ ਪ੍ਰਧਾਨ, ਇਹਨੂੰ ਮਾਨਚੈਸਟਰ ਕਹਿੰਦੇ ਆ ਪੰਜਾਬ ਦਾ, ਜਦੋਂ ਇਲੈਕਸ਼ਨ ਲੜਨੀ ਹੁੰਦੀ ਤੇ ਇਹਨੂੰ ਸਭ ਤੋਂ ਵੱਧ ਹੌਟ ਲਿਸਟ ਦੇ ਉੱਤੇ ਰੱਖਿਆ ਜਾਂਦਾ ਵੀ ਇੱਥੋਂ ਪੈਸਾ ਬੜਾ ਇਕੱਠਾ ਹੋਣਾ ਲੁਧਿਆਣੇ ਦੇ ਵਿੱਚੋਂ। ਅੱਜ ਲੁਧਿਆਣੇ ਦੀ ਮੁਸ਼ਕਲ ਹੈ, ਕਿਸੇ ਸਿਆਸੀ ਪਾਰਟੀ ਦਾ ਆਗੂ ਤੁਹਾਡੇ ਕੋਲ ਆਇਆ? ਕਿਉਂਕਿ ਇਹਨਾਂ ਲੋਕਾਂ ਨੇ ਸੂਬੇ ਨੂੰ, ਇਹਨਾਂ ਲੋਕਾਂ ਨੇ ਵੋਟਾਂ ਦੇ ਅੱਗੇ ਤੇ ਧਨਾੜਾਂ ਦੇ ਅੱਗੇ ਗਿਰਵੀ ਰੱਖ ਦਿੱਤਾ। ਮੈਂ ਸਾਰੇ ਪਾਰਟੀ ਵਾਲਿਆਂ ਨੂੰ ਕਹਿਣਾ ਕਿ ਪਾਤਰ ਸਾਹਿਬ ਬਹੁਤ ਵਧੀਆ ਲਿਖਦੇ ਇਹਨਾਂ ਬਾਰੇ ਕਿ ਰੰਗ ਬਰੰਗੇ ਕੁੱਕੜ ਬਾਂਗਾਂ ਇੱਕੋ ਜਿਹੀਆਂ, ਸਾਰੇ ਇੱਕੋ ਜਿਹੇ ਨਾਅਰੇ ਮਾਰਦੇ ਰਹਿੰਦੇ ਨੇ, ਥੱਲੇ ਰਿਜ਼ਲਟ ਕੁਝ ਹੈਗਾ ਹੀ ਨਹੀਂ। ਹਰ ਬੰਦੇ ਨੂੰ ਆਪਣੀ ਵੋਟ ਦਾ ਚਸਕਾ ਪੈ ਗਿਆ, ਕੋਈ ਸੱਤਾ ਤੋਂ ਉਤਰਨਾ ਹੀ ਨਹੀਂ ਚਾਹੁੰਦਾ। ਬਾਹਰਲੇ ਮੁਲਕਾਂ 'ਚ ਜਾਓ, ਉੱਥੇ ਕੀ ਕਰਦੇ ਨੇ ਜਿਹੜੇ ਹੁਕਮਰਾਨ ਨੇ, ਉਹ ਅਗਲੀ ਪੀੜ੍ਹੀ ਦਾ ਸੋਚਦੇ ਨੇ, ਤੇ ਸਾਡੇ ਜਿਹੜੇ ਬਣ ਜਾਂਦੇ ਆ ਨਾ, ਉਹ ਸਿਰਫ ਆਪਣਾ ਸੋਚਦੇ ਆ ਤੇ ਆਪਣੀ ਪੀੜ੍ਹੀ ਦਾ ਸੋਚਦੇ ਆ ਕਿ ਸਾਡਾ ਘਰ ਕਿਵੇਂ ਭਰਦਾ। ਸੋ ਬਹੁਤਾ ਸਮਾਂ ਨਹੀਂ, ਸਟੇਟ ਸੈਕਟਰੀ ਸਾਹਿਬ ਕਹਿੰਦੇ ਆ, ਹੋਰ ਵੀ ਬਹੁਤ ਸਾਰੇ ਮੇਰੇ ਤੋਂ ਬਹੁਤ ਜ਼ਿਆਦਾ ਸੂਝਵਾਨ ਇਸ ਮੁੱਦੇ ਦੇ ਉੱਤੇ ਬੋਲਣ ਵਾਲੇ ਲੋਕ ਬੈਠੇ ਨੇ। ਇਸ ਸਰਕਾਰ ਨੂੰ ਮੈਂ ਲਾਣਾ ਕਹਿ ਕੇ ਸਮਾਪਤੀ ਕਰਨ ਲੱਗਾ ਕਿ ਆਸ ਬੜੀ ਸੀ ਯਾਰ ਸਾਨੂੰ ਤੁਹਾਡੇ ਕੋਲੋਂ, ਪਰ ਸਾਡੀਆਂ ਟੁੱਟ ਗਈਆਂ ਤੁਹਾਡੇ ਲਈ। ਮੈਂ ਇਹ ਗੱਲ ਕਹਿਣਾ ਨਾ, ਇਸ ਸਰਕਾਰ ਨੂੰ ਕਹਿਣ ਲੱਗਾ ਕਿ ਮਾਂ ਵੀ ਅੰਨ੍ਹੀ, ਧੀ ਵੀ ਅੰਨ੍ਹੀ, ਪੁੱਤ ਵੀ ਅੰਨ੍ਹਾ, ਅੰਨ੍ਹਾ ਹੈ ਜਵਾਈ। ਰੱਬ ਨੇ ਸਾਨੂੰ ਭਾਗ ਲਾਏ, ਤੋਂ ਨੂੰਹ ਵੀ ਅੰਨ੍ਹੀ ਆਈ। ਇਹ ਹਾਲ ਇਹਨਾਂ ਦਾ ਬਣ ਗਿਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਕਿਤੇ ਵੀ ਮੇਰੀ ਡਿਊਟੀ ਲਾਓਗੇ, ਹਿੱਕ ਡਾਹ ਕੇ ਖਲੋਤਾ, ਜਿੱਥੇ ਕਿਤੇ ਵੀ ਆਵਾਜ਼ ਮਾਰੋਗੇ, ਅਰਦਲੀਆਂ ਵਾਂਗੂ ਭੱਜਦਾ ਆਊਂਗਾ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਮੇਰੀ ਪੁਲਿਸ ਵਾਲਿਆਂ ਨੂੰ ਬੇਨਤੀ ਆ ਵੀ ਸਾਡੀਆਂ ਬੱਸਾਂ ਤੁਸੀਂ ਸਿੱਧੀਆਂ ਨਾ ਲੰਘਾਓ, ਉਹਨਾਂ ਨੂੰ ਆ ਲੈਣ ਦਿਓ। ਜਿਹੜੀ ਸੰਗਤ ਨੇ ਲੁਧਿਆਣੇ ਨੂੰ ਕ੍ਰਾਸ ਕਰਨਾ, ਉਹਨਾਂ ਨੂੰ ਪੁਲ ਤੋਂ ਉੱਤੋਂ ਕਰ ਦਿਓ। ਮੈਨੂੰ ਸੁਨੇਹਾ ਮਿਲਿਆ ਕਿ ਉਲਟਾ ਹੋਣ ਡਿਆ ਆ। ਸਾਡੀਆਂ ਜਿਹੜੀਆਂ ਬੱਸਾਂ 'ਚ ਸੰਗਤ ਆਈ ਆ, ਜਿਹੜੀਆਂ ਬੱਸਾਂ ਚਲੇ ਗਈਆਂ, ਉਹਨਾਂ ਨੂੰ ਸਮਾਂ ਬਹੁਤ ਲੱਗਦਾ ਪਿਆ। ਇੰਨਾ ਕੁ ਗੌਰ ਕਰਿਓ ਵੀ ਸੰਗਤ ਨੂੰ ਆ ਲੈਣ ਦਿਓ। ਇਸ ਤੋਂ ਬਾਅਦ ਮੈਂ ਸਰਦਾਰ ਬਲਦੇਵ ਸਿੰਘ ਜੀ ਸਿਰਸਾ ਸਾਡੇ ਤੱਕ ਪਹੁੰਚ ਚੁੱਕੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹ ਥੋੜ੍ਹੀ ਦੇਰ ਦੇ ਵਿੱਚ ਤੁਹਾਡੇ ਰੂਬਰੂ ਹੋਣਗੇ। ਇਸ ਤੋਂ ਪਹਿਲਾਂ ਸਾਡੇ ਵਿੱਚ ਇੱਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਰਿਸਰਚ ਸਕਾਲਰ ਵਿਮਲਜੋਤ ਸਿੰਘ ਜੀ ਹੈ, ਉਹ ਤੁਹਾਡੇ ਨਾਲ ਗੱਲਬਾਤ ਕਰਨਗੇ। ਅੱਜ ਮੇਰੀ ਇੱਕ ਆਪਣੇ ਭਰਾਵਾਂ ਨੂੰ ਬੇਨਤੀ ਹੈ ਵੀ ਥੱਲੇ ਵਾਲੀ ਥਾਂ ਵੀ ਆਪਣੀ ਹੈ, ਸਟੇਜ ਵੀ ਆਪਣੀ ਹੈ। ਸਾਡਾ ਤਜਰਬਾ ਸਟੇਜ ਦੇ ਵਿੱਚ ਘੱਟ ਹੋ ਸਕਦਾ, ਤਾਂ ਸਾਡੀ ਥੋੜ੍ਹੀ ਜਿਹੀ ਇਹ ਹੈਲਪ ਕਰ ਦਿਓ ਵੀ ਜੀ ਆਇਆਂ ਨੂੰ, ਸਟੇਜ ਤੇ ਆਓ, ਥੋੜ੍ਹਾ ਜਿਹਾ ਸਮਾਂ ਲਾ ਕੇ ਹੋਰ ਭਰਾਵਾਂ ਨੂੰ ਮੌਕਾ ਦੇ ਦਿਓ, ਜਿਹੜੇ ਬੁਲਾਰੇ ਆਉਣੇ ਆ, ਉਹਨਾਂ ਦੇ ਨਾਲ ਦੋ ਬੰਦੇ ਆ ਜਾਣ। ਜਿਹੜੇ ਸਾਡੇ ਵੀਰ ਜੇ ਥੱਲੇ ਜਾਂਦੇ ਆ, ਥੋੜ੍ਹਾ ਜਿਹਾ ਸਟੇਜ ਦਾ ਭਾਰ ਵਧਣ ਕਰਕੇ ਵੀ ਕਈ ਵਾਰੀ ਕੋਈ ਨਾ ਕੋਈ ਔਖਾ ਹੋ ਜਾਂਦਾ। ਇੱਕ ਮੇਰੀ ਸਾਰੇ ਭਰਾਵਾਂ ਨੂੰ ਜ਼ਰੂਰੀ ਬੇਨਤੀ ਹੈ, ਸਾਡੇ ਲੁਧਿਆਣੇ ਇਸ ਤੋਂ ਪਹਿਲਾਂ ਰੈਲੀਆਂ 'ਚ ਪ੍ਰੋਬਲਮ ਆਈ ਹੈ, ਇੱਕੋ ਵਾਰ ਦੇ ਵਿੱਚ 8-10 ਬਟੂਏ ਨਿਕਲ ਜਾਂਦੇ ਆ। ਇਹ ਪਹਿਲੇ ਪ੍ਰੋਗਰਾਮਾਂ 'ਚ ਹੋਇਆ। ਆਪਣਾ ਆਪਣਾ ਟੈਲੀਫੋਨ, ਆਪਣਾ ਆਪਣਾ ਪਰਸ ਜੇ ਤੇ ਅਗਲੀ ਜੇਬ 'ਚ ਪਾ ਸਕਦੇ ਹੋ ਜਾਂ ਇੱਕ ਵਾਰੀ ਚੈੱਕ ਕਰ ਲਓ, ਕਿਉਂਕਿ ਮੁੜ ਕੇ ਸੁਣਵਾਈ ਨਹੀਂ ਹੁੰਦੀ। ਮੱਤੇਆਣੇ ਦੇ ਵਿੱਚ ਇੱਕੋ ਦਮ 15 ਬਟੂਏ ਨਿਕਲੇ ਸੀ। ਅੱਜ ਆਪਾਂ ਕੋਈ ਨੁਕਸਾਨ ਨਹੀਂ ਕਰਨਾ, ਔਰ ਜਦੋਂ ਜੇ ਕਿਤੇ ਪੁਲਿਸ ਕੋਲ ਚਲੇ ਵੀ ਜਾਈਏ ਤੇ ਮੁੜ ਕੇ ਨਾ ਕੋਈ FIR, ਨਾ ਕੋਈ ਉਹਦਾ ਵਿੱਚ ਕੋਈ ਉਹਦੀ ਕੋਈ ਮੁੜ ਕੇ ਪੁੱਛਿਆ ਜਾਂਦਾ। ਤਾਂ ਆਪਣਾ ਆਪਣਾ ਜਿਹੜਾ ਕੋਈ ਕੀਮਤੀ ਸਮਾਨ ਆ, ਫੋਨ ਹੈ, ਉਹ ਮੂਹਰੇ ਵਾਲੀ ਜੇਬ 'ਚ ਰੱਖੋ ਤਾਂ ਕਿ ਕੋਈ ਨੁਕਸਾਨ ਨਾ ਹੋਵੇ। ਰਾਜਸਥਾਨ ਵਾਲੇ ਭਰਾਵਾਂ ਦਾ ਲਗਾਤਾਰ ਜਥੇ ਆ ਰਹੇ ਆ, ਅਸੀਂ ਲਗਾਤਾਰ ਸਵਾਗਤ ਕਰਦੇ ਪਏ ਹਾਂ। ਬਹੁਤ ਬਹੁਤ ਧੰਨਵਾਦ। ਸਿੱਖ ਸਟੂਡੈਂਟ ਫੈਡਰੇਸ਼ਨ ਤੋਂ ਸੇਠੀ ਜੀ ਆਏ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਮਨਿੰਦਰਜੀਤ ਸਿੰਘ ਜੀ ਮਾਨ ਗੰਗਾਨਗਰ ਤੋਂ, ਰਾਜਸਥਾਨ ਤੋਂ ਪਹੁੰਚੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਵਿਮਲਜੋਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਯੂਨੀਵਰਸਿਟੀ ਤੋਂ ਆਏ ਹਾਂ, ਮੈਂ ਰਿਸਰਚ ਸਕਾਲਰ ਹਾਂ, ਜਥੇਬੰਦੀ ਸੱਥ ਵੱਲੋਂ ਅਸੀਂ ਆਏ ਹਾਂ।
ਤੇ ਰਿਸਰਚ ਸਕਾਲਰ ਦੇ ਹੋਣ ਦੇ ਨਾਤੇ ਮਤਲਬ ਵੀ ਆਪਾਂ ਦੋ ਪਹਿਲੂਆਂ ਤੇ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਆ। ਇੱਕ ਤਾਂ ਜਿਹੜਾ ਪਾਣੀ ਦਾ ਜਿਹੜਾ ਫਿਜ਼ੀਕਲ ਐਸਪੈਕਟ ਆ, ਵੀ ਸਾਇੰਟੀਫਿਕ ਰਿਸਰਚ ਜਿਹੜੀ ਆ ਉਹ ਪਾਣੀ ਬਾਰੇ ਕੀ ਕਹਿ ਰਹੀ ਆ, ਵੀ ਜੋ ਅੱਜ ਦੇ ਮੌਜੂਦਾ ਹਾਲਾਤ ਨੇ, ਵੀ ਜਿਹੜਾ ਬੁੱਢੇ ਦਰਿਆ, ਬੁੱਢੇ ਨਾਲੇ ਦਾ ਦਰਿਆ ਤੋਂ ਜਿਹੜਾ ਅੱਜ ਨਾਲਾ ਹੋ ਗਿਆ, ਉਹ ਜਿਹੜਾ ਪਾਣੀ ਜਦੋਂ ਸਤਲੁਜ 'ਚ ਜਾ ਰਿਹਾ ਤੇ ਉਹ ਪਾਣੀ ਜਦੋਂ ਮਾਲਵਾ ਪੀ ਰਿਹਾ ਆ, ਉਹ ਪਾਣੀ ਆਪਣੇ ਨਾਲ ਕੈਂਸਰ ਲੈ ਕੇ ਜਾ ਰਿਹਾ, ਉਹ ਆਪਣੇ ਨਾਲ ਬੱਚਿਆਂ ਦੇ ਨਾਲ ਮੰਦਬੁੱਧੀ ਦੀਆਂ ਬਿਮਾਰੀਆਂ ਲੈ ਕੇ ਜਾ ਰਿਹਾ, ਉਹ ਆਪਣੇ ਨਾਲ ਬੱਚਿਆਂ ਨੂੰ ਜੈਨੇਟਿਕ ਤੌਰ ਤੇ ਉਹਦਾ DNA ਜਿਹੜਾ ਉਹ ਚੇਂਜ ਕਰ ਰਿਹਾ। ਮਿਸਾਲ ਦੇ ਤੌਰ ਤੇ ਇਹਦੇ ਤੇ ਸਟੱਡੀ ਕੈਰਮ ਕਰਕੇ ਇੱਕ ਜਰਮਨੀ ਤੋਂ ਸਾਇੰਟਿਸਟ ਆਏ ਸੀਗੇ, ਉਹਨਾਂ ਨੇ ਰਿਸਰਚ ਕੀਤੀ ਆ ਵੀ ਯੂਰੇਨੀਅਮ ਦਾ ਜਿਹੜਾ ਨਾਰਮਲ ਲੈਵਲ ਆ, ਵੀ ਜਿਹੜਾ ਪਾਣੀ ਦੇ ਵਿੱਚ 60 ਮਾਈਕਰੋਗ੍ਰਾਮ ਪਰ ਲੀਟਰ ਹੋਣਾ ਚਾਹੀਦਾ, ਉਹ 600 ਮਾਈਕਰੋਗ੍ਰਾਮ ਤੱਕ ਜਿਹੜਾ ਇੱਥੇ ਮਿਲ ਰਿਹਾ। ਵੀ ਜਦੋਂ ਸਾਇੰਟਿਸਟ ਇੱਥੇ ਆਏ ਨੇ, ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਕਿ ਤੁਹਾਨੂੰ ਤੁਹਾਡੇ ਦੇਸ਼ ਵਾਪਸ ਨਹੀਂ ਜਾਣ ਦੇਣਾ, ਤੁਹਾਡੇ ਨਾਲ ਰੇਪ ਹੋਊਗਾ, ਇਹੋ ਜਿਹੀਆਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਔਰ ਰਿਸਰਚ ਜਿਹੜੀ ਆ ਪਹਿਲਾਂ ਪਬਲਿਸ਼ ਨਹੀਂ ਹੋਣ ਦਿੱਤੀ ਗਈ। ਤੇ ਦੂਜਾ ਇਹਦੇ 'ਚ ਜਿਹੜਾ ਐਸਪੈਕਟ ਆ ਵੀ ਜਿਹੜਾ ਗੱਲ ਹੁਣ ਪਹਿਲਾਂ ਬਾਈ ਜੀ ਹੁਣੀ ਵੀ ਕਹਿ ਕੇ ਗਏ ਆ ਵੀ ਆਪਾਂ ਇਹਦਾ ਸਰਕਾਰ ਤੇ ਪ੍ਰੈਸ਼ਰ ਪਾਈਏ ਕਿ ਆਪਾਂ ਇਹਨੂੰ ਜਿਹੜਾ ਇਹਦਾ ਹੱਲ ਕਰੀਏ ਵੀ ਇਹਦੇ ਤੇ STP ਲਾਈਏ, ਸੀਵੇਜ ਟਰੀਟਮੈਂਟ ਪਲਾਂਟ। ਜਿੰਨੀਆਂ ਰਿਸਰਚ ਅੱਜ ਤੱਕ ਹੋ ਚੁੱਕੀਆਂ ਨੇ, ਜਿਹੜੀਆਂ ਬੁੱਢੇ ਦਰਿਆ ਤੇ ਹੁਣ ਤੱਕ ਹੋਈਆਂ, ਮੈਂ ਦਾਅਵੇ ਨਾਲ ਕਹਿੰਦਾ ਅੱਜ ਦੀ ਡੇਟ ਤੱਕ ਜਿਹੜੀਆਂ ਰਿਸਰਚ ਹੋਈਆਂ, ਕੋਈ ਇੱਥੇ STP ਲਾ ਲਓ, CPCP ਲਾ ਲਓ, ਵੀ ਫਾਈਟੋ ਰੈਮੀਡੀਏਸ਼ਨ ਕਰਾ ਲਓ, ਵੀ ਕੋਈ ਵੀ ਜਿਹੜੀ ਇਹੋ ਜਿਹੀ ਟੈਕਨੀਕ ਇਹਦਾ ਹੱਲ ਨਹੀਂ ਕਰ ਸਕਦੀ, ਕਿਉਂਕਿ ਇਹਦੇ 'ਚ ਯੂਰੇਨੀਅਮ, ਆਰਸੈਨਿਕ, ਕੈਡਮੀਅਮ ਵਰਗੇ ਜਿਹੜੇ ਤੱਤ ਇਹਦੇ ਵਿੱਚ ਪਾਏ ਜਾਂਦੇ ਆ। ਸੋ ਇਹਦਾ ਹੱਲ ਕਿੱਥੇ ਰੱਖਿਆ ਆ? ਇਹਦਾ ਹੱਲ ਕਿਹੜਾ ਆ ਵੀ ਇਹਦਾ ਹੱਲ ਆਪ ਇੱਕ ਹੋਰ ਐਸਪੈਕਟ ਤੋਂ ਵੇਖਣਾ ਪਊਗਾ, ਸਪਿਰਚੁਅਲਿਟੀ ਤੋਂ। ਵੀ ਜਦੋਂ ਆਪਾਂ ਜਲ ਦੀ ਗੱਲ ਕਰਦੇ, ਦਰਿਆ ਦੀ ਗੱਲ ਕਰਦੇ ਆ, ਵੀ ਇਹ ਸਾਡੇ ਲਈ ਪੂਜਣ ਯੋਗ ਸੀਗੇ। ਵੀ ਪਾਣੀ ਨੂੰ ਆਪਾਂ ਪਿਤਾ ਦਾ ਰੁਤਬਾ ਦਿੱਤਾ। ਸਾਡੇ ਦੇਸ਼ 'ਚ ਪਾਣੀ ਦਾ ਜਿਹੜਾ ਮਈਆ ਵੀ ਜਿੱਦਾਂ ਕਹਿੰਦੇ, ਸਰਸਵਤੀ ਮਾਤਾ ਵੀ ਕਹਿੰਦੇ। ਵੀ ਜਲ ਨੂੰ ਆਪਾਂ ਜਿਹੜਾ ਆ ਵੀ ਆਪਾਂ ਅਧਿਆਤਮ ਦੇ ਨਾਲ ਜੋੜਿਆ, ਵੀ ਸਤਿਗੁਰਾਂ ਦਾ ਸਤਲੁਜ ਜਿਹਦੇ ਦਾ ਪੁਲ ਬਣਾ ਕੇ ਗੁਰੂ ਸਾਹਿਬ ਨੇ ਸਾਨੂੰ ਧਰਤੀ ਤੋਂ ਉਸ ਅਕਾਲ ਪੁਰਖ ਨਾਲ ਜੋੜਿਆ ਸੀਗਾ, ਉਹ ਅੱਜ ਸਾਨੂੰ ਕੈਂਸਰ ਨਾਲ ਜੋੜ ਰਿਹਾ। ਉਹ ਪਾਣੀ ਅੱਜ ਸਾਨੂੰ ਇਹਨਾਂ ਸਾਜ਼ਿਸ਼ਾਂ ਕਰਕੇ ਸਾਨੂੰ ਅਪੰਗ ਕਰ ਰਿਹਾ, ਸਾਨੂੰ ਮੰਦਬੁੱਧੀ ਬਣਾ ਰਿਹਾ। ਸੋ ਇਹ ਸਾਨੂੰ ਸੋਚਣ ਦੀ ਲੋੜ ਆ ਵੀ ਇਹਦੀ ਜੜ੍ਹ ਕਿੱਥੇ ਪਈ ਆ, ਵੀ ਇਹਦੇ ਲਈ ਸਾਨੂੰ ਸੈਂਟਰ ਤੇ ਸਟੇਟ ਦੇ ਰਿਲੇਸ਼ਨ ਨੂੰ ਡਿਫਾਈਨ ਕਰਨ ਦੀ, ਦੁਬਾਰਾ ਡਿਫਾਈਨ ਕਰਨ ਦੀ ਲੋੜ ਆ। ਅਸੀਂ ਆਪਣੇ ਪਾਣੀ ਨੂੰ ਆਪਣੇ ਹਿਸਾਬ ਨਾਲ ਚਲਾ ਨਹੀਂ ਸਕਦੇ, ਆਪਾਂ ਆਪਣੀ ਬੋਲੀ ਨੂੰ ਆਪਣੇ ਹਿਸਾਬ ਨਾਲ ਨਹੀਂ ਚਲਾ ਸਕਦੇ, ਆਪਾਂ ਆਪਣੀ ਖੇਤੀ ਨੂੰ ਆਪਣੇ ਹਿਸਾਬ ਨਾਲ ਨਹੀਂ ਚਲਾ ਸਕਦੇ। ਜਦੋਂ ਸਾਡੇ ਕੋਲ ਸਾਡੇ ਹੱਥ ਕੁਝ ਹੈ ਹੀ ਨਹੀਂ ਤੇ ਆਪਾਂ ਇਹਦਾ ਹੱਲ ਕਿੱਥੋਂ ਰੱਖਾਂਗੇ? ਮਿਸਾਲ ਦੇ ਤੌਰ ਤੇ ਆ ਤੁਸੀਂ ਪਿਛਲੇ ਦਿਨਾਂ 'ਚ ਵੇਖਿਆ ਹੋਊਗਾ, ਮੋਹਾਲੀ ਦੀਆਂ ਪੰਚਾਇਤਾਂ ਨੇ ਆਰਡਰ ਕੱਢਿਆ ਵੀ ਬਾਹਰਲੇ ਜਿਹੜੇ ਸੂਬਿਆਂ ਦੇ ਬੰਦੇ ਇੱਥੇ ਆ ਰਹੇ ਆ, ਵੀ ਉਹਨਾਂ ਦਾ ਆਉਣਾ ਬੰਦ ਹੋਵੇ, ਵੀ ਉਹਨਾਂ ਨੂੰ 9 ਵਜੇ ਤੋਂ ਬਾਹਰ ਨਹੀਂ ਨਿਕਲਣ ਦੇਣਾ। ਸਟੇਟ ਜਿਹਦੇ 'ਚ ਜੁਡੀਸ਼ਰੀ ਆਪਾਂ ਬਹੁਤ ਇੱਕ ਮੰਨਦੇ ਆ ਵੀ ਡੈਮੋਕ੍ਰੇਸੀ ਦਾ ਪਿੱਲਰ ਆ, ਹੁਣ ਜਦੋਂ ਆਹ ਦਰਿਆ ਦੀ ਗੱਲ ਹੋ ਰਹੀ ਆ, ਅੱਜ ਇੱਥੇ ਤਿੰਨ ਦਹਾਕੇ ਹੋ ਗਏ ਇਸ ਦਰਿਆ ਨੂੰ ਗਿੱਲੇ ਹੋਏ ਨੂੰ। ਇੱਥੇ 2000 ਕਰੋੜ ਰੁਪਈਆ ਅੱਜ ਦੀ ਡੇਟ 'ਚ ਲੱਗ ਚੁੱਕਿਆ। ਇਹ ਸਰਕਾਰ ਨੇ 600 ਕਰੋੜ ਰੁਪਈਆ ਇਹਦੇ ਵਾਸਤੇ ਸੈਂਕਸ਼ਨ ਕੀਤਾ ਆ। ਪਰ ਉਦੋਂ ਕੋਈ ਸੁਪਰੀਮ ਕੋਰਟ ਨਹੀਂ ਬੋਲਦੀ, ਉਦੋਂ ਕੋਈ ਹਾਈ ਕੋਰਟ ਨਹੀਂ ਬੋਲਦਾ। ਪਰ ਜਦੋਂ ਕੋਈ ਉਹ ਪ੍ਰਵਾਸ ਦੀ ਗੱਲ ਇੱਥੇ ਹੋ ਰਹੀ ਆ, ਜਿਹਦੇ ਕਰਕੇ ਆ ਵੀ ਇੱਥੇ ਪਾਣੀ ਦੂਸ਼ਣ ਦੀ ਗੱਲ ਵੀ ਆ ਰਹੀ ਆ, ਉਹਦੇ ਤੇ ਆਪਾਂ ਗੱਲ ਰੱਖਦੇ ਆ ਤੇ ਉਹਦੇ ਤੇ ਆ ਜਾਂਦੀ। ਸੋ ਜਥੇਬੰਦੀ ਦੇ ਤੌਰ ਤੇ ਐਜ਼ ਅ ਰਿਸਰਚ ਸਕਾਲਰ ਜਿਹੜੀ ਸਾਡੀ ਇਹਦੇ ਤੇ ਦਾਅਵਾ, ਜਿਹੜਾ ਅਸੀਂ ਕਹਿੰਦੇ ਵੀ ਇਹਦਾ ਹੱਲ, ਇਹਦੇ ਹੱਲ ਦੋ ਹੀ ਨੇ। ਜਾਂ ਤੇ ਜਿਹੜੀ ਇੰਡਸਟਰੀ, ਜਦੋਂ ਮੈਂ ਤੁਹਾਨੂੰ ਦੱਸਾਂ ਕਹਿੰਦਾ ਕੋਈ ਇਹਦਾ ਹੱਲ ਨਹੀਂ ਹੋਣਾ ਇੱਥੇ, ਜਿੰਨੇ ਮਰਜ਼ੀ ਟ੍ਰੀਟਮੈਂਟ ਪਲਾਂਟ ਲਾ ਲਓ, ਜਾਂ ਤੇ ਉਹਦੇ ਤੇ ਤਾਲੇ ਲੱਗ ਜਾਣ ਵੀ, ਜਾਂ ਤੇ ਦਰਿਆ ਜਿਹੜਾ ਆ ਵੀ ਇਹਨੂੰ ਬੰਨ੍ਹ ਲੱਗ ਜਾਏ ਵੀ। ਸਿਰਫ ਇਹਦੇ ਦੋ ਹੱਲ, ਇਸ ਤੋਂ ਇਲਾਵਾ ਕੋਈ ਇਹਦਾ ਹੱਲ ਨਹੀਂ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਸਰਦਾਰ ਮਨਜੀਤ ਸਿੰਘ ਜੀ ਧਨੇਰ ਪਹੁੰਚੇ ਆ, BKU Dakaunda ਦਾ ਵੱਡਾ ਜਥਾ ਪਹੁੰਚਿਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ। ਇਸ ਤੋਂ ਬਾਅਦ ਸਾਡਾ ਹੌਸਲਾ ਚੌਗੁਣਾ ਹੋ ਜਾਂਦਾ ਜਦੋਂ ਦਿੱਲੀ ਵਾਲਾ ਘੋਲ ਜਦੋਂ ਜਿੱਤਿਆ, ਉਹ ਸਾਰੇ ਵੱਡੇ ਆਗੂਆਂ ਨੇ ਸਾਡੀ ਛੋਟੀ ਜਿਹੀ ਟੀਮ ਨੂੰ ਇੱਥੇ ਆਸ਼ੀਰਵਾਦ ਦਿੱਤਾ। ਇਸ ਤੋਂ ਬਾਅਦ ਤੁਹਾਡੇ ਨਾਲ ਸਰਦਾਰ ਬਲਦੇਵ ਸਿੰਘ ਜੀ ਸਿਰਸਾ ਤੇ ਉਹਨਾਂ ਤੋਂ ਬਾਅਦ ਸਰਦਾਰ ਵੀਰ ਸਿੰਘ ਜੀ ਰਾਜੇਵਾਲ ਜਿਹੜਾ ਆ ਉਹ ਰੂਬਰੂ ਹੋਣਗੇ।
ਬਾਈ ਜੀ, ਇੱਕ ਗੱਲ ਜਿਹੜੀ ਜ਼ਰੂਰੀ ਆ ਵੀ ਤੁਸੀਂ ਕਹੋਗੇ ਵੀ ਰਿਸਰਚ ਸਕਾਲਰ ਆਇਆ ਵੀ ਸਿਰਫ ਗੱਲਾਂ ਕਰਕੇ ਇੱਥੇ ਚਲ ਗਿਆ। ਆਹ ਕੁਝ ਤਸਵੀਰਾਂ ਮੈਂ ਨਾਲ ਲੈ ਕੇ ਆਇਆ ਤੁਹਾਨੂੰ ਵਿਖਾਉਣ ਵਾਸਤੇ। ਆਹ ਜਿਹੜੀ ਫੋਟੋ ਹੈਗੀ ਆ, ਇਹ ਹੈਗੀ ਹੀਰੋਸ਼ੀਮਾ ਤੇ ਨਾਗਾਸਾਕੀ ਦੀ। ਇਹ ਜਦੋਂ ਉੱਥੇ ਬੰਬਿੰਗ ਹੋਈ ਆ, ਐਟੋਮਿਕ ਬੰਬ ਹੋਏ, ਉਸ ਤੋਂ ਬਾਅਦ ਰੇਡੀਏਸ਼ਨ ਜਿਹੜੀ ਫੈਲੀ ਆ, ਜਿਹੜਾ ਰੇਡੀਓ ਐਕਟਿਵ ਐਲੀਮੈਂਟ ਜਿਹਦੀ ਅਸੀਂ ਅੱਜ ਗੱਲ ਕਰ ਰਹੇ ਹਾਂ ਵੀ ਮਾਲਵੇ 'ਚ ਯੂਰੇਨੀਅਮ ਬਹੁਤ ਵੱਧ ਗਿਆ, ਉਹਦੇ ਕਾਰਨ ਆਹ ਫੋਟੋਆਂ ਵੇਖੋ ਵੀ ਉੱਥੇ ਲੋਕਾਂ ਦਾ ਕੀ ਹਾਲ ਹੋਇਆ। ਆਹ USA ਤੇ ਰਸ਼ੀਆ ਦੇ ਵਾਰ ਵਿੱਚ ਜਿਹੜੇ ਨਿਊਕਲੀਅਰ ਤੇ ਇਹਨਾਂ ਨੇ ਟੈਸਟਿੰਗ ਕੀਤੀ, ਉੱਥੇ ਲੋਕਾਂ ਦੇ ਕੀ ਹਾਲ ਹੋਏ। ਤੇ ਇਹਦੇ 'ਚ ਅੱਗੇ ਤੁਹਾਨੂੰ ਮੈਂ ਮਾਲਵੇ ਦਾ ਹਾਲ ਵਿਖਾਉਣਾ ਵੀ ਇੱਥੇ ਕੋਈ ਜੰਗ ਨਹੀਂ ਕਹਿਣ ਨੂੰ ਲੱਗੀ ਸਿੱਧੀ, ਪਰ ਇੱਥੇ ਮਾਲਵੇ 'ਚ ਕੀ ਹਾਲ ਹੋ ਰਿਹਾ। ਆਹ ਬੱਚੇ ਵੇਖੋ, ਇਹ ਮਾਲਵੇ ਦੀ ਤਸਵੀਰ ਆ, ਇਹ ਅਪੰਗ ਬੱਚਾ ਆ। ਇਹ ਕਿਉਂ ਹੋਇਆ ਕਿ ਇਹੀ ਬੁੱਢੇ ਨਾਲੇ ਦਾ ਜਿਹੜਾ ਪਾਣੀ ਆ, ਜਦੋਂ ਸਤਲੁਜ 'ਚ ਗਿਆ, ਇਹ ਲੋਕਾਂ ਨੇ ਪੀਤਾ ਤੇ ਉਹਦਾ ਇਹ ਹਾਲ ਆ। ਸਿਰਫ ਇੱਕ ਫੋਟੋ ਨਹੀਂ, ਆਹ ਵੇਖੋ, ਆਹ ਜੈਨੇਟਿਕ ਲੈਵਲ ਤੇ ਬੱਚਿਆਂ ਦੇ ਵਿੱਚ ਡਿਫਾਰਮਿਟੀਆਂ ਆ ਰਹੀਆਂ ਨੇ, ਬੱਚਿਆਂ ਦੇ ਸਿਰ ਵੱਡੇ ਆ, ਮੂੰਹ ਵੱਡੇ ਨੇ। ਆਹ ਵੇਖੋ, ਤੇ ਜਿਹੜੀ ਖੇਤੀਬਾੜੀ ਵੀ ਜਿਹੜਾ ਉਸ ਮਟੀਰੀਅਲ, ਜਿਹੜਾ ਵਰਲਡ ਵਾਰ 2 ਦੇ ਵਿੱਚ ਐਕਸਟਰਾ ਮਟੀਰੀਅਲ ਬਚਿਆ, ਜਿਹਨੂੰ ਕਾਰਪੋਰੇਟਾਂ ਨੇ ਪੈਸਟੀਸਾਈਡ, ਇਨਸੈਕਟੀਸਾਈਡ ਕਹਿ ਕੇ ਸਾਡੀ ਗ੍ਰੀਨ ਰੈਵੋਲੂਸ਼ਨ ਵਿੱਚ ਲਿਆਂਦਾ, ਅੱਜ ਉਹਨੇ ਸਾਡਾ ਕੀ ਹਾਲ ਕੀਤਾ, ਆਹ ਵੇਖ ਲਓ। ਸੋ ਇਹਦਾ ਹੱਲ ਜੋ ਤੁਹਾਨੂੰ ਮੈਂ ਦੱਸਿਆ, ਜਦੋਂ ਤੱਕ ਇਹ ਫੈਕਟਰੀਆਂ ਨੂੰ ਬੰਨ੍ਹ ਨਹੀਂ ਲੱਗਦਾ, ਜਦੋਂ ਤੱਕ ਇਹ ਪਾਣੀ ਨੂੰ ਬੰਨ੍ਹ ਨਹੀਂ ਲੱਗਦਾ, ਇਹਦਾ ਕੋਈ ਹੱਲ ਨਹੀਂ ਹੋਣਾ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ, ਧੰਨਵਾਦ। ਮੈਂ ਜੀ ਆਇਆਂ ਨੂੰ ਕਹਿੰਦਾ, ਮਨਜੀਤ ਸਿੰਘ ਜੀ ਰਾਏ ਸਾਡੇ ਵਿੱਚ ਪਹੁੰਚੇ ਆ, ਬਹੁਤ ਬਹੁਤ ਧੰਨਵਾਦ। ਸਰਦਾਰ ਬਲਦੇਵ ਸਿੰਘ ਜੀ ਸਿਰਸਾ।
ਅੱਜ ਇਸ ਬਹੁਤ ਹੀ ਪਵਿੱਤਰ ਕੰਮ ਨੂੰ ਲੈ ਕੇ ਇਹ ਜੋ ਇਕੱਠ ਹੋਇਆ ਹੈ, ਸਟੇਜ ਦੇ ਪੰਡਾਲ ਵਿੱਚ ਬੈਠੇ ਸਮੂਹ ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਮੁੱਦੇ ਨੂੰ ਲੈ ਕੇ ਇੱਥੇ ਲੁਧਿਆਣੇ ਸ਼ਹਿਰ ਦੇ ਵਿੱਚ ਇਕੱਠ ਕੀਤਾ ਗਿਆ, ਪ੍ਰਬੰਧਕ ਸਾਹਿਬਾਨਾਂ ਵੱਲੋਂ ਬਹੁਤ ਲੰਬੇ ਸਮੇਂ ਤੋਂ ਲੜਾਈ ਲੜੀ ਜਾ ਰਹੀ ਹੈ ਔਰ ਇੱਥੇ ਅੱਜ ਅਸੀਂ ਪਹੁੰਚੇ ਹਾਂ। ਇਹਦੇ ਵਿੱਚ ਜੋ ਵੀ ਅਸੀਂ ਆਪਣਾ ਯੋਗਦਾਨ ਪਾ ਸਕਦੇ ਹਾਂ, ਉਹਦੇ ਸਾਨੂੰ ਵੱਧ ਤੋਂ ਵੱਧ ਪਾਉਣਾ ਚਾਹੀਦਾ ਹੈ। ਔਰ ਮੈਂ ਬੇਨਤੀ ਕਰਾਂ ਕਿ ਜਿਹੜੀਆਂ ਸਰਕਾਰਾਂ ਨੇ ਹੁਣ ਤੱਕ, ਜਿਹੜੀਆਂ ਰਾਜਨੀਤਿਕ ਪਾਰਟੀਆਂ ਜਿਨ੍ਹਾਂ ਨੇ ਸਰਕਾਰਾਂ ਹੁਣ ਤੱਕ ਹੰਢਾਈਆਂ ਨੇ ਜਾਂ ਜਿਹੜੇ ਮੌਜੂਦਾ ਸਰਕਾਰ ਦੇ ਵਿੱਚ ਇਸ ਟਾਈਮ ਤੇ ਬੈਠੇ ਲੋਕ ਨੇ, ਉਹਨਾਂ ਵੱਲੋਂ ਹੁਣ ਤੱਕ ਕੀ ਕੀ ਕਰਤੂਤਾਂ ਕੀਤੀਆਂ ਗਈਆਂ, ਲੋਕਾਂ ਨਾਲ ਵਾਅਦੇ ਕੀ, ਲੋਕਾਂ ਨੂੰ ਭੁਲੇਖੇ ਕਿਵੇਂ ਪਾਏ ਜਾਂਦੇ ਆ। ਆਹ ਰਿਪੋਰਟ 2010 ਦੇ ਵਿੱਚ, ਅਕਤੂਬਰ 2010 ਦੇ ਵਿੱਚ ਤਿਆਰ ਕਰਕੇ ਪੰਜਾਬ ਵਿਧਾਨ ਸਭਾ ਵਿੱਚ ਸੌਂਪੀ ਗਈ ਸੀ। ਇਹ ਉਹ ਰਿਪੋਰਟ ਹੈ ਜੋ ਕਿ ਜਗਦੀਪ ਸਿੰਘ ਨਕਈ ਦੀ ਪ੍ਰਧਾਨਗੀ ਹੇਠ ਸਾਲ 2008 ਦੇ ਵਿੱਚ ਪੰਜਾਬ ਵਿਧਾਨ ਸਭਾ ਵੱਲੋਂ ਇੱਕ ਕਮੇਟੀ ਬਣਾਈ ਗਈ ਕਿ ਪੰਜਾਬ ਦੇ ਵਿੱਚ ਜਿਹੜੀਆਂ ਖੰਡ ਮਿੱਲਾਂ ਅਤੇ ਇਹ ਜੋ ਫੈਕਟਰੀਆਂ ਨੇ ਤੇ ਹੋਰ ਵੀ ਜਿੰਨੇ ਵੀ ਜਿੱਥੋਂ ਪ੍ਰਦੂਸ਼ਣ ਪੈਦਾ ਹੁੰਦਾ ਹੈ, ਇਹਨਾਂ ਨੂੰ ਰੋਕਣ ਵਾਸਤੇ ਕਿਸ ਤਰ੍ਹਾਂ ਕੀ ਉਪਰਾਲੇ ਕੀਤੇ ਜਾਣ ਤੇ ਜੋ ਮੌਜੂਦਾ ਉੱਥੇ ਪ੍ਰਬੰਧ ਚਲਾ ਰਹੇ ਨੇ ਉਹ ਕੀ ਕਰ ਰਹੇ ਨੇ, ਉਹਦੇ ਸਬੰਧ ਵਿੱਚ ਕਮੇਟੀ ਬਣਾਈ ਗਈ ਜਿਹੜੀ ਕਿ ਵਿਧਾਨ ਸਭਾ ਵੱਲੋਂ ਬਣਾਈ। ਔਰ ਇਸ ਕਮੇਟੀ ਨੇ 2.5 ਸਾਲ ਤੋਂ ਸਮਾਂ ਲਾ ਕੇ ਦੇਸਾਂ ਵਿਦੇਸਾਂ 'ਚ ਜਾ ਕੇ ਸਾਰੀ ਰਿਪੋਰਟ ਤਿਆਰ ਕੀਤੀ। ਔਰ ਜੋ ਪੰਜਾਬ ਦੇ ਵਿੱਚ ਰਿਪੋਰਟ ਤਿਆਰ ਕੀਤੀ, ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜੀ ਜੀਰਾ ਮਿੱਲ ਹੈ ਉਹਦਾ ਜਿਹੜਾ ਸੀ ਉਹ ਮੁੱਦਾ ਉਠਾਇਆ ਗਿਆ। ਉਹ ਦੱਸਿਆ ਗਿਆ ਕਿ ਜੀਰਾ ਮਿੱਲ ਦੇ ਵਿੱਚ ਫੈਕਟਰੀ ਮਾਲਕ ਜਿਹੜੇ ਨੇ ਉਹ ਕੀ ਕਰ ਰਹੇ ਨੇ। ਪਰ ਅੱਜ ਤੱਕ ਇਸ ਰਿਪੋਰਟ ਤੇ ਪੰਜਾਬ ਸਰਕਾਰ ਨੇ ਕੀ ਕਾਰਵਾਈ ਕੀਤੀ? ਸਾਡੀ ਜਥੇਬੰਦੀ ਵੱਲੋਂ ਅਸੀਂ ਆਰਟੀਆਈ ਪਾਈ ਤੇ ਕੁਝ ਮਹੀਨੇ ਹੀ ਪਹਿਲਾਂ ਸਾਨੂੰ, 2-3 ਮਹੀਨੇ ਪਹਿਲਾਂ ਜਵਾਬ ਆਇਆ, ਪੁੱਛਿਆ ਕਿ ਤੁਸੀਂ ਇਸ ਰਿਪੋਰਟ ਤੇ ਅੱਜ ਤੱਕ ਪੰਜਾਬ ਦੀਆਂ ਇਹ ਜਿਹੜੀਆਂ ਖੰਡ ਮਿੱਲਾਂ ਨੇ ਜਾਂ ਹੋਰ ਜਿਹੜੀਆਂ ਪ੍ਰਦੂਸ਼ਣ ਪੈਦਾ ਕਰਨ ਵਾਲੀਆਂ ਇਹ ਫੈਕਟਰੀਆਂ ਨੇ, ਇਹਨਾਂ ਤੇ ਤੁਸੀਂ ਕੀ ਕਾਰਵਾਈ ਕੀਤੀ ਹੈ? ਪਰ ਜਵਾਬ ਕੀ ਮਿਲਿਆ ਇੱਕੇ ਲਾਈਨ ਦੇ ਵਿੱਚ ਕਿ ਅੱਜ ਤੱਕ ਇੱਥੇ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਫਿਰ ਇਹ ਦੱਸਿਆ ਜਾਵੇ ਕਿ ਪੰਜਾਬ ਸਰਕਾਰ ਨੇ ਇਹ ਕਮੇਟੀ ਬਣਾਈ ਕਿਉਂ?
ਜਿਹੜਾ ਕਰੋੜਾਂ ਰੁਪਈਆ ਇੱਥੇ ਖਰਚ ਕੀਤਾ ਗਿਆ, ਉਹਦਾ ਫਾਇਦਾ ਕੀ? ਕੀ ਇਸ ਕਰਕੇ ਕਿ ਕਾਗਜ਼ੀ ਕਾਰਵਾਈ ਕਰਕੇ ਤੇ ਲੋਕਾਂ ਨੂੰ ਇੱਕ ਭੁਲੇਖਾ ਪਾਉਣ ਵਾਸਤੇ, ਮੂਰਖ ਬਣਾਉਣ ਲਈ ਤੇ ਅਸੀਂ ਕਮੇਟੀ ਬਣਾਈ ਆ, ਉੱਤੇ ਕਾਰਵਾਈ ਕਰਾਂਗੇ। ਮੈਂ ਇੱਕ ਬੇਨਤੀ ਕਰਾਂਗਾ, ਬਹੁਤ ਸੂਝਵਾਨ ਸਾਡੇ ਨੌਜਵਾਨ ਜੋ ਕਿ ਇਸ ਮੋਰਚੇ ਨੂੰ ਚਲਾ ਰਹੇ, ਔਰ ਇਸੇ ਤਰ੍ਹਾਂ ਭਾਈ ਕਨ੍ਹਈਆ ਸੁਸਾਇਟੀ ਦੇ ਨੂੰ, ਕੈਂਸਰ ਰੋਕੋ ਭਾਈ ਕਨ੍ਹਈਆ ਸੁਸਾਇਟੀ, ਜਿਹਦੇ ਨਾਲ ਲੰਬੇ ਸਮੇਂ ਤੋਂ ਵਾਸਤੇ ਵੀ ਸੰਬੰਧ ਨੇ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਸਾਨੂੰ ਤਜਰਬੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇਹਦਾ ਇੱਕੋ ਇੱਕ ਹੱਲ ਹੈ ਕਿ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਨੇ ਜੋ ਕਾਲੇ ਕਾਨੂੰਨ ਬਣਾਏ ਸੀ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਪੂਰੇ ਦੇਸ਼ ਦੇ ਲੋਕਾਂ ਨੇ ਇਕੱਠਿਆਂ ਹੋ ਕੇ ਉਸ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ। ਔਰ ਜੋ ਮੋਰਚਾ 13 ਫਰਵਰੀ 2024 ਦੇ ਵਿੱਚ ਲਾਇਆ ਗਿਆ, ਜੋ ਕਿ ਮੋਰਚੇ ਅੱਜ ਵੀ ਜਿਸ ਤਰ੍ਹਾਂ ਕਿ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਹੋਰ ਬਾਰਡਰਾਂ ਤੇ ਚੱਲ ਰਹੇ ਨੇ, ਉਸ ਮੋਰਚੇ ਦੀ ਬਦੌਲਤ ਹੀ ਅੱਜ ਮੋਦੀ ਜਿਹੜਾ ਹੈ ਉਹ ਵਿਸਾਖੀਆਂ ਦੇ ਸਹਾਰੇ ਰਾਜ ਕਰ ਰਿਹਾ ਹੈ। ਅੱਜ ਕਹਿੰਦੇ ਸੀ ਮੋਦੀ ਹੈ ਤਾਂ ਮੁਮਕਿਨ ਹੈ, ਪਰ ਅੱਜ ਮੋਦੀ ਨੂੰ ਤੁਸੀਂ ਕਿੱਥੇ ਖੜ੍ਹਿਆ ਕਰਤਾ। ਪੂਰੇ ਦੇਸ਼ ਦੇ ਲੋਕਾਂ ਨੇ, ਤੁਹਾਡੀ ਇਸ ਪੰਜਾਬ ਤੋਂ ਉੱਠੀ ਹੂਕ ਨੇ, ਉੱਠੀ ਆਵਾਜ਼ ਨੇ, ਲੋਕਾਂ ਦੇ ਮਸਲਿਆਂ ਨੂੰ ਲੈ ਕੇ ਉਹ ਚੱਲੇ ਸੀ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਜਾਗਰਤ ਕਰ ਦਿੱਤਾ ਹੈ। ਅੱਜ ਇਹ ਜੋ ਮਸਲਾ, ਇਹ ਪਾਣੀਆਂ ਦਾ ਮਸਲਾ ਹੈ, ਇਹ ਤੁਸੀਂ ਅੱਜ ਆਪਣੇ ਬੱਚਿਆਂ ਲਈ ਬਹੁਤ ਵੱਡੀਆਂ ਵੱਡੀਆਂ ਕੋਠੀਆਂ, ਅਸੀਂ ਜ਼ਮੀਨਾਂ, ਜਾਇਦਾਦਾਂ ਜਾਂ ਫੈਕਟਰੀਆਂ, ਜੋ ਵੀ ਕਿਸੇ ਦਾ ਕਾਰੋਬਾਰ ਹੈ, ਉਹ ਆਪਣੇ ਬੱਚਿਆਂ ਲਈ ਤਿਆਰ ਕਰਦਾ ਹੈ। ਪਰ ਜੇਕਰ ਪਾਣੀ ਨਾ ਰਿਹਾ, ਸਾਹ ਲੈਣ ਵਾਸਤੇ ਹਵਾ ਪ੍ਰਦੂਸ਼ਿਤ ਹੋ ਗਈ, ਪੀਣ ਵਾਲਾ ਪਾਣੀ ਜ਼ਹਿਰੀਲਾ ਹੋ ਗਿਆ, ਤੇ ਫਿਰ ਅਸੀਂ ਆਪਣੇ ਬੱਚਿਆਂ ਨੂੰ ਕੀ ਦੇ ਕੇ ਜਾਵਾਂਗੇ? ਸੋ ਅੱਜ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਪੰਜਾਬ ਦੇ ਵਿੱਚ ਅੱਜ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਗੁਰੂ ਗ੍ਰੰਥ ਸਾਹਿਬ ਦੀ ਜਿਸ ਤਰ੍ਹਾਂ ਬੇਅਦਬੀ ਹੋ ਰਹੀ ਆ, ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ, ਇਹਨਾਂ ਮਸਲਿਆਂ ਨੂੰ ਲੈ ਕੇ, ਇਸ ਰਿਪੋਰਟ ਨੂੰ ਲੈ ਕੇ ਅਤੇ ਜਿਹੜੇ ਜਬਰੀ ਗੁਰੂ ਨੇ ਉਹਨਾਂ ਵੱਲੋਂ ਜੋ ਦਰਿਆਵਾਂ ਦੇ ਵਹਾਅ ਬਦਲੇ ਜਾ ਰਹੇ ਨੇ, ਹੋਰ ਵੀ ਕਿ ਸਾਡੇ ਵੱਲੋਂ 2 ਸਤੰਬਰ ਨੂੰ ਜੋ ਕਿ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲਣ ਜਾ ਰਿਹਾ, ਇਸ ਸੈਸ਼ਨ ਦੇ ਵਿੱਚ ਅਸੀਂ ਆਪਣੀ ਮੰਗ ਕਰਾਉਣ ਲਈ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਵੱਲੋਂ ਹਾਲ ਗੇਟ ਅੰਮ੍ਰਿਤਸਰ ਤੋਂ ਕਾਲੇ ਚੋਲੇ ਪਾ ਕੇ, ਮੂੰਹ ਤੇ ਪੱਟੀਆਂ ਬੰਨ੍ਹ ਕੇ ਅਸੀਂ ਇਹ ਮਾਰਚ ਕਰਨ ਜਾ ਰਹੇ ਹਾਂ। ਮੇਰੀ ਬੇਨਤੀ ਹੈ ਕਿ ਸਾਨੂੰ ਸਭ ਨੂੰ ਵੱਧ ਤੋਂ ਵੱਧ ਆਪੋ ਆਪਣੇ ਤਰੀਕੇ ਦੇ ਨਾਲ ਅਤੇ ਸਾਰਿਆਂ ਨੂੰ ਇਕੱਠੇ ਹੋ ਕੇ ਤੁਸੀਂ ਧੰਨਤਾ ਦੇ ਯੋਗ ਹੋ, ਜੋ ਤੁਸੀਂ ਉਪਰਾਲਾ ਕੀਤਾ। ਮੈਂ ਤੁਹਾਨੂੰ ਆਪਣੀ ਜਥੇਬੰਦੀ ਵੱਲੋਂ, ਤਾਂ ਵੇਖੋ ਜਿਹੜੀਆਂ ਸਾਡੀਆਂ ਭਰਾਤਰੀ ਜਥੇਬੰਦੀਆਂ, ਪੰਨੂ ਸਾਹਿਬ ਵੀ ਖੜ੍ਹੇ ਨੇ, ਜਿਹੜੇ ਕਿ ਲੰਬੇ ਸਮੇਂ ਤੋਂ, ਅੱਜ ਵੀ ਅਸੀਂ ਬੈਠੇ ਹਾਂ, ਲੰਬੇ ਸਮੇਂ ਤੋਂ ਲੜਾਈ ਲੜਦੇ ਆ ਰਹੇ ਹਾਂ। ਔਰ ਆਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਥੇਬੰਦੀ, ਕਿੰਨੇ ਗਿਣਤੀ ਵਿੱਚ ਜਿਹੜੇ ਵਰਕਰ ਜਿਹੜੇ ਨੇ, ਉਹ ਸਾਰੇ ਝੰਡੇ ਲੈ ਖਲੋਤੇ ਆ। ਅਸੀਂ ਤੁਹਾਨੂੰ ਕਿਸਾਨ ਜਥੇਬੰਦੀਆਂ ਵੱਲੋਂ ਵੀ ਅਤੇ ਧਾਰਮਿਕ ਜਥੇਬੰਦੀਆਂ ਵੱਲੋਂ ਵੀ ਇਹ ਜਿਹੜਾ ਭਰੋਸਾ ਦਿਵਾਉਂਦੇ ਆ ਕਿ ਜਿਹੜਾ ਤੁਸੀਂ ਪ੍ਰੋਗਰਾਮ ਉਲੀਕੋਗੇ, ਜੋ ਤੁਸੀਂ 15 ਸਤੰਬਰ ਦਾ ਪ੍ਰੋਗਰਾਮ ਦਿੱਤਾ ਹੈ, ਜੋ ਤੁਸੀਂ 15 ਸਤੰਬਰ ਦਾ ਪ੍ਰੋਗਰਾਮ ਦਿੱਤਾ ਹੈ, ਵੱਧ ਚੜ੍ਹ ਕੇ ਅੱਗੇ ਹੋ ਕੇ, ਬੇਸ਼ੱਕ ਦੀ ਡਿਸਕ ਦੀ ਪ੍ਰੋਬਲਮ ਹੈ, ਤੁਰਿਆ ਨਹੀਂ ਜਾਂਦਾ, ਪਰ ਤੁਹਾਡੇ ਅੱਗੇ ਹੋ ਕੇ ਅਸੀਂ ਇਸ ਕੰਮ ਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ। ਵੱਧ ਤੋਂ ਵੱਧ ਉਹ ਪਰਵਾਹ ਨਹੀਂ ਕਰਨੀ, ਲੜਦੇ ਜਿੱਤਦੇ ਉਹੀ ਲੋਕ ਨੇ ਜਿਹੜੇ ਲੜਦੇ ਨੇ। ਅਤੇ ਅਸੀਂ ਉਸ ਗੁਰੂ ਦੇ ਸਿੱਖ, ਜਿਸ ਗੁਰੂ ਨੇ ਸਰਬੰਸ ਵਾਰ ਕੇ ਜ਼ੁਲਮ ਦੇ ਖਿਲਾਫ ਇਸ ਦੇਸ਼ ਦੇ ਲੋਕਾਂ ਨੂੰ ਆਪਣੀ ਅਣਖ ਨਾਲ ਜਿਉਣ ਨਾਲ ਸਿਖਾਇਆ ਸੀ। ਪਰ ਅਫਸੋਸ ਕਿ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕਿਸ ਤਰ੍ਹਾਂ ਨਿਰਾਦਰ ਹੋ ਰਿਹਾ, ਅੱਜ ਸਿੱਖ ਧਰਮ ਤੇ ਕਿਸ ਤਰ੍ਹਾਂ ਹਮਲੇ ਹੋ ਰਹੇ ਆ, ਅੱਜ ਇਤਿਹਾਸ ਦੀਆਂ ਕਿਤਾਬਾਂ ਨੂੰ ਕਿਸ ਤਰ੍ਹਾਂ ਵਿਗਾੜਿਆ ਜਾ ਰਿਹਾ, ਹੋਰ ਕਿਸੇ ਵੱਲੋਂ ਨਹੀਂ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ। ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ 2 ਸਤੰਬਰ ਨੂੰ ਜਿਹੜਾ ਹੈ ਉਹ ਹਾਲ ਗੇਟ ਅੰਮ੍ਰਿਤਸਰ ਤੋਂ ਚੋਲੇ ਪਾ ਕੇ ਇਸ ਵਿਧਾਨ ਸਭਾ ਦੇ ਅੱਗੇ ਰੋਸ ਪ੍ਰਦਰਸ਼ਨ ਕਰਨ ਲਈ ਜਾ ਰਹੇ ਹਾਂ। ਸੋ ਤੁਹਾਨੂੰ ਦੁਬਾਰਾ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਵੀ ਪ੍ਰੋਗਰਾਮ ਉਲੀਕੋਗੇ, ਤੁਹਾਡੇ ਨਾਲ ਹਾਂ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਦਾਰ ਦੇਵ ਸਿੰਘ ਜੀ ਸਿਰਸਾ ਜੀ। ਮੇਰੀ ਪੁਲਿਸ ਨੂੰ ਬੇਨਤੀ ਆ ਵੀ ਸਾਡੀਆਂ ਗੱਡੀਆਂ ਕਿਰਪਾ ਕਰਕੇ ਨਾ ਰੋਕੋ, ਉਹਨਾਂ ਨੂੰ ਆ ਲੈਣ ਦਿਓ, ਕਿਉਂਕਿ ਸੰਗਤ ਨੂੰ ਪਹੁੰਚਣ ਦੇ ਵਿੱਚ ਸਮਾਂ ਲੱਗਦਾ। ਦੂਸਰਾ, ਮਗਰਲੇ ਬੰਨੇ ਸ੍ਰੀ ਆਲਮ ਸਾਹਿਬ ਤੋਂ ਜਿਹੜਾ ਲੰਗਰ ਪਹੁੰਚਿਆ ਆ, ਉਹ ਲੰਗਰ ਯੂਨਾਈਟਿਡ ਸਿੱਖ ਦੀ ਜਥੇਬੰਦੀ ਵਰਤਾਉਂਦੀ ਪਈ ਹੈ। ਜਿਹਨੇ ਵੀਰਾਂ ਨੇ ਲੰਗਰ ਛਕਣਾ, ਪਿੱਛੇ ਲੰਗਰ ਛਕ ਸਕਦੇ ਆ। ਐਸਏਐਫ ਜਥੇਬੰਦੀ ਦਾ ਧੰਨਵਾਦ, ਉਹ ਪਾਣੀ ਦੀ ਸੇਵਾ ਕਰਦੇ ਪਏ ਆ। ਹੁਣ ਮੈਂ 1.5 ਮਿੰਟ ਦੇ ਲਈ ਬੇਨਤੀ ਕਰਦਾ ਕਿ ਦਰਸ਼ਨ ਵਾਲੋ ਜੀ ਸਾਡੇ ਵਿੱਚ ਆ, ਉਹ ਸਾਡੇ ਨਾਲ ਰੂਬਰੂ ਹੋਣਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਸਤਨਾਮ ਸਿੰਘ ਪੰਨੂ ਜੀ ਸਾਡੇ ਵਿੱਚ ਪਹੁੰਚ ਚੁੱਕੇ ਆ, ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਆ। ਕਿਸਾਨ ਆਰਮੀ ਗੰਗਾ ਨਗਰ ਸੋਨੂ ਰਾਣਾ ਗੁਰਲਾਲ ਜੀ ਉਹ ਪਹੁੰਚੇ ਆ, ਬੀਬੀ ਜੀਵਨਜੋਤ ਕੌਰ ਜੀ ਪਹੁੰਚੇ ਆ, ਜੀ ਆਇਆਂ ਨੂੰ ਆਖਦੇ ਆ। ਇਸ ਤੋਂ ਬਾਅਦ ਸੁਰਜੀਤ ਸਿੰਘ ਜੀ ਰਾਜੇਵਾਲ ਸੰਗਤ ਦੇ ਨਾਲ ਗੱਲਬਾਤ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਵਨ ਗੁਰੂ ਪਾਣੀ ਪਿਤਾ, ਸਾਡੇ ਗੁਰੂ ਜੀ ਨੇ ਸਾਡੇ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਤੇ ਅੱਜ ਸਰਕਾਰਾਂ ਨੇ ਇਹ ਹਾਲ ਕਰ ਦਿੱਤਾ ਕਿ ਇਹ ਕੈਮੀਕਲ ਅਬੋਹਰ ਗੰਗਾ ਨਗਰ ਤੱਕ ਸਾਡੇ ਬੱਚਿਆਂ ਦੀ ਮੌਤ ਦਾ ਕਾਰਨ ਬਣ ਗਿਆ, ਬਜ਼ੁਰਗਾਂ ਦੀ ਮੌਤ ਦਾ ਕਾਰਨ ਬਣ ਗਿਆ। ਅੱਜ ਸਟੇਜ ਤੇ ਬਹੁਤ ਹੀ ਸੂਝਵਾਨ ਤੇ ਸ਼ਖਸੀਅਤਾਂ ਪਹੁੰਚੀਆਂ, ਉਹਨਾਂ ਦਾ ਧੰਨਵਾਦ ਹੈ। ਔਰ ਇਸ ਪਾਣੀ ਦੇ ਮੁੱਦੇ ਨਾਲ ਜੁੜੇ ਹਰ ਉਸ ਸ਼ਖਸ ਨੂੰ ਮੇਰਾ ਸਜਦਾ ਹੈ। ਜਿਹੜੇ ਅੱਜ ਇੱਥੇ ਇਕੱਠੇ ਹੋਏ ਆ, ਜਿਹੜੇ ਅਜੇ ਘਰਾਂ 'ਚ ਸੁੱਤੇ ਪਏ ਆ, ਉਹਨਾਂ ਨੂੰ ਵੀ ਬੇਨਤੀ ਕਰਦਾ, ਕਿਉਂਕਿ ਜੇ ਪਾਣੀ ਰਹੂਗਾ ਤੇ ਪੰਜਾਬ ਰਹੂਗਾ, ਜੇ ਪੰਜਾਬ ਬਚਾਉਣਾ ਹੈ ਤੇ ਪਾਣੀ ਬਚਾਉਣਾ ਪਊਗਾ। ਇਸ ਕਰਕੇ ਮੇਰੀ ਬੇਨਤੀ ਨੂੰ ਸਵੀਕਾਰ ਕਰੋ। ਮੈਂ ਕਿਸਾਨੀ ਧਰਨੇ ਤੇ ਇੱਕ ਗੀਤ ਗਾਇਆ ਸੀ, ਉਹਦੀਆਂ ਦੋ ਲਾਈਨਾਂ ਸਾਂਝੀਆਂ ਕਰੂੰਗਾ, ਕਿਉਂਕਿ ਬਹੁਤ ਸੁਲਝੇ ਹੋਏ ਸੂਝਵਾਨ ਬੰਦੇ ਇੱਥੇ ਬੋਲਣ ਵਾਲੇ ਖੜੇ ਆ, ਮੈਂ ਜ਼ਿਆਦਾ ਟਾਈਮ ਨਹੀਂ ਲੈਣਾ ਚਾਹੁੰਦਾ। ਸੂਰਜ ਦੀ ਕੁੱਖੋਂ ਜਾਈਆਂ ਧੁੱਪਾਂ ਨੇ ਠਰਨਾ ਨਹੀਂ, ਸਤਲੁਜ ਦੇ ਪਾਣੀ ਵਿੱਚੋਂ ਹੋ ਗੈਰਤ ਨੇ ਮਰਨਾ ਨਹੀਂ। ਮੇਰੀ ਬੇਨਤੀ ਹੈ, ਗੈਰਤ ਨੂੰ ਮਰਨ ਨਾ ਦਿਓ ਪੰਜਾਬੀਓ। ਜੇ ਪੰਜਾਬ ਬਚਾਉਣਾ ਹੈ ਤੇ ਅੱਜ ਤੁਹਾਡੀ ਲੋੜ ਹੈ, ਅੱਜ ਇਕੱਠੇ ਹੋ ਜਾਓ, ਨਹੀਂ ਤਾਂ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਨਸਲਾਂ ਸਾਨੂੰ ਲਾਹਨਤਾਂ ਪਾਉਣਗੀਆਂ। ਇੱਕ ਇਕੱਠੇ ਹੋ ਕੇ ਇੱਕ ਮੰਚ ਤੇ ਜਿਹੜੇ ਇਹ ਮੇਰੇ ਭਰਾ ਇਕੱਠੇ ਹੋਏ ਆ, ਇਹਨਾਂ ਨੇ ਉਪਰਾਲਾ ਕੀਤਾ ਹੈ। ਆਪਾਂ ਜੇ ਪਾਣੀ ਬਚਾ ਲਿਆ ਤੇ ਪੰਜਾਬ ਬਚਾ ਲਵਾਂਗੇ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਰਣਜੀਤ ਸਿੰਘ ਜੀ ਰਾਜੇਵਾਲ।
ਅੱਜ ਦੇ ਇਸ ਸਮਾਗਮ 'ਚ ਪਹੁੰਚੇ ਸਾਰੇ ਇਲਾਕੇ ਦੇ ਦੂਰੋਂ ਦੂਰੋਂ ਰਾਜਸਥਾਨ ਤੋਂ ਪਹੁੰਚੇ ਹੋਏ ਭਰਾਵੋ ਤੇ ਸਟੇਜ ਤੇ ਬੈਠੇ ਆਗੂ ਸਾਹਿਬਾਨ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਅਹਿਮ ਮੁੱਦਾ ਹੈ ਜਿਹਦੇ ਤੇ ਲੜਾਈ ਤੁਸੀਂ ਆਰੰਭ ਕਰਨ ਜਾ ਰਹੇ ਹੋ। ਇਹ ਲੰਬਾ ਸਮਾਂ ਲੰਬੇ ਦ੍ਰਿੜ ਇਰਾਦੇ ਨਾਲ ਲੜੀ ਜਾਣ ਵਾਲੀ ਲੜਾਈ ਹੈ। ਅੱਜ ਅਸੀਂ ਬੁੱਢੇ ਨਾਲੇ ਦੀ ਲੜਾਈ ਨਹੀਂ ਲੜ ਰਹੇ। ਮੈਂ ਇੱਕ ਰਿਪੋਰਟ ਦਾ ਜ਼ਿਕਰ ਕਰਾਂਗਾ, ਪਿਛਲੇ ਦਿਨੀ ਪਾਰਲੀਮੈਂਟ 'ਚ ਪੇਸ਼ ਹੋਈ ਹੈ। ਸਾਡੇ ਪੰਜਾਬ ਦੇ ਇੱਕ ਰਾਜ ਸਭਾ ਮੈਂਬਰ ਮਿਸਟਰ ਸਾਹਨੀ ਨੇ ਇੱਕ ਸਵਾਲ ਕੀਤਾ ਸੀ, ਜਿਹਦੇ ਜਵਾਬ 'ਚ ਕੇਂਦਰੀ ਮੰਤਰੀ ਨੇ ਕਿਹਾ, ਜ਼ਿਲ੍ਹਾਵਾਰ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦਾ ਪਾਣੀ ਕੈਂਸਰਸ ਹੋ ਚੁੱਕਾ, ਕੋਈ ਜ਼ਿਲ੍ਹਾ ਨਹੀਂ ਬਚਿਆ, ਜਾਂ ਹੈਪੇਟਾਈਟਸ ਸੀ, ਕਾਲਾ ਪੀਲੀਆ, ਇਹ ਦੋ ਬਿਮਾਰੀਆਂ ਦਾ ਸ਼ਿਕਾਰ ਸਾਰਾ ਪੰਜਾਬ ਹੋ ਚੁੱਕਾ ਹੈ।
ਮੈਂ ਬੇਨਤੀ ਕਰਾਂ, ਜੇ ਸਾਡਾ ਸਾਰਾ ਹੀ ਪਾਣੀ ਕੈਂਸਰਸ ਹੋ ਚੁੱਕਾ ਹੈ, ਸਾਡੇ ਦਰਿਆਵਾਂ ਵਿੱਚ ਵੀ ਕੈਂਸਰ ਪਰੋਸਿਆ ਜਾ ਰਿਹਾ ਹੈ, ਸਾਡੇ ਕੋਲ ਰਸਤਾ ਕੀ ਹੈ? ਜਿਹੜੀ ਸਤ੍ਹਾ 'ਚੋਂ ਤੁਸੀਂ ਹੁਣ ਪਾਣੀ ਕੱਢ ਰਹੇ ਹੋ, ਇਹਦੇ ਵਿੱਚ ਕੈਂਸਰ ਤੇ ਹੈਪੇਟਾਈਟਸ ਸੀ ਹੈ, ਇਹਦੇ ਵਿੱਚ ਲੈਡ ਹੈ, ਨਾਈਟ੍ਰੇਟਸ ਨੇ, ਆਰਸੈਨਿਕਸ ਨੇ। ਇਹ ਪਾਣੀ ਉੱਕਾ ਹੀ ਮਨੁੱਖ ਦੇ ਪੀਣ ਦੇ ਲਾਇਕ ਨਹੀਂ। ਜਦੋਂ ਸਾਲ 2 ਸਾਲ 'ਚ ਅਸੀਂ ਅਗਲੀ ਸਤ੍ਹਾ ਜਾਵਾਂਗੇ, ਸਾਇੰਟਿਸਟਾਂ ਦਾ ਕਹਿਣਾ ਹੈ ਵੀ ਨਾ ਉਹ ਪਾਣੀ ਧਰਤੀ 'ਚ ਫਸਲਾਂ ਨੂੰ ਲਾਉਣ ਦੇ ਯੋਗ ਹੈ ਤੇ ਨਾ ਹੀ ਬੰਦਿਆਂ ਦੇ ਪੀਣ ਦੇ ਯੋਗ ਹੈ। ਕੀ ਸਥਿਤੀ ਹੋਏਗੀ ਉਸ ਵੇਲੇ, ਇਹ ਜਰਾ ਕਿਆਸ ਕੇ ਦੇਖਿਓ। ਇਹਦਾ ਮਤਲਬ ਜੇ ਪਾਣੀ ਨਹੀਂ ਹੋਏਗਾ, ਪੰਜਾਬ ਦੇ ਲੋਕ ਕੀ ਇੱਥੋਂ ਉੱਜੜ ਕੇ ਕਿਤੇ ਹੋਰ ਜਾਣਗੇ? ਜੇ ਹੋਰ ਕਿਤੇ ਉੱਜੜ ਕੇ ਜਾਣਗੇ ਤਾਂ ਪੰਜਾਬ ਤੇ ਪੰਜਾਬੀਅਤ ਕਿੱਥੇ ਬਚੇਗੀ? ਬਹੁਤ ਗੰਭੀਰ ਮਸਲਾ ਹੈ। ਅੱਜ ਜਦੋਂ ਪਾਣੀਆਂ ਦੀ ਕੋਈ ਗੱਲ ਹੁੰਦੀ ਹੈ, ਜਿਸ ਤਰ੍ਹਾਂ ਦਾ ਪਾਣੀ ਪੋਲਿਊਟ ਹੋਇਆ, ਹਵਾ ਪੋਲਿਊਟ ਹੋਈ ਹੈ, ਹਰ ਚੀਜ਼ ਪੋਲਿਊਟ ਹੋਈ ਹੈ, ਉਹਦੇ ਨਾਲ ਜਦੋਂ ਕਿਤੇ ਗੱਲ ਹੁੰਦੀ ਹੈ ਤਾਂ ਸਾਡੇ ਸਾਹਮਣੇ ਪੋਲੀਟੀਕਲ ਲੋਕ ਰਾਜਸਥਾਨ ਤੇ ਹਰਿਆਣੇ ਨੂੰ ਖੜ੍ਹਾ ਕਰ ਦਿੰਦੇ ਨੇ। ਅੱਜ ਸਾਡੀ ਸਥਿਤੀ ਉਹਨਾਂ ਨਾਲੋਂ ਕਿਤੇ ਭਿਆਨਕ ਹੈ। ਸਾਡੇ ਕੋਲ ਪੀਣ ਲਈ ਪਾਣੀ ਨਹੀਂ ਤਾਂ ਜਿਉਣ ਲਈ ਪਾਣੀ ਹੈ ਨਹੀਂ। ਇਸ ਲਈ ਮੈਂ ਬੇਨਤੀ ਕਰਾਂਗਾ, ਮੈਂ ਲੰਬੀ ਗੱਲ ਨਹੀਂ ਕਰਨੀ, ਕਿਤੇ ਫੇਰ ਗੱਲ ਕਰਾਂਗੇ। ਅੱਜ ਤੁਹਾਡੀ ਸਥਿਤੀ ਬੇਹੱਦ ਨਾਜ਼ੁਕ ਹੈ। ਜਿੱਥੇ ਆਉਣ ਵਾਲਾ ਸਮਾਂ, ਮੈਂ ਥੋੜ੍ਹੇ ਦਿਨ ਹੋਏ ਪੜ੍ਹ ਰਿਹਾ ਸੀ, ਸੰਨ 2003 ਵਿੱਚ ਪੰਜਾਬ 'ਚ ਹਰ ਰੋਜ਼ 10 ਮੌਤਾਂ ਕੈਂਸਰ ਨਾਲ ਹੋਇਆ ਕਰਦੀਆਂ ਸੀ। 2023 'ਚ ਇਹ ਗਿਣਤੀ 65 ਹੋ ਗਈ ਤੇ ਅੱਜ ਇਹ 100 ਤੋਂ ਵੱਧ ਮੌਤਾਂ ਰੋਜ਼ ਹੋ ਰਹੀਆਂ। ਕੋਈ ਪਿੰਡ ਨਹੀਂ ਜਿਸ ਪਿੰਡ, ਕਿਸੇ ਪਿੰਡ ਵਿੱਚ ਵੀ ਘੱਟੋ ਘੱਟ ਨਹੀਂ ਉੱਥੇ ਦੀ 40% ਆਬਾਦੀ ਅੱਜ ਕੈਂਸਰ ਤੋਂ ਪੀੜਤ ਹੈ। ਤੇ ਨਵੀਂ ਅਲਾਮਤ ਕਾਲੇ ਪੀਲੀਏ ਦੀ ਆ ਗਈ, ਫਿਰ ਰਹਿਣਾ ਕਿੱਥੇ ਹੈ? ਇਹ ਪੰਜਾਬੀਆਂ ਨੂੰ ਸੋਚਣ ਵਾਲਾ ਮਸਲਾ ਹੈ, ਗੰਭੀਰ ਮਸਲਾ ਹੈ। ਮੈਂ ਧੰਨਵਾਦੀ ਹਾਂ ਜਿਨ੍ਹਾਂ ਵੀਰਾਂ ਨੇ ਇਹ ਉਪਰਾਲਾ ਕੀਤਾ ਹੈ। ਪੰਜਾਬ ਦਾ ਹਰ ਬੱਚਾ ਭਾਵੇਂ ਇੱਥੇ ਨਹੀਂ ਆਇਆ, ਪਰ ਉਹ ਮਾਨਸਿਕ ਤੌਰ ਤੇ ਤੁਹਾਡੇ ਨਾਲ ਜੁੜਿਆ ਹੋਇਆ। ਬਹੁਤ ਵੱਡਾ ਕੰਮ ਕਰ ਰਹੇ ਹੋ। ਸਾਡੀ ਜਥੇਬੰਦੀ ਨੂੰ ਜੋ ਹੁਕਮ ਲਾਓਗੇ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਇੰਨਾ ਕਹਿਣਾ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਰਾਜੇਵਾਲ ਸਾਹਿਬ ਦਾ। ਬਿੰਦਰ ਸਿੰਘ ਗੋਲੇਵਾਲਾ, ਪੰਜਾਬ ਪ੍ਰਧਾਨ ਕੌਮੀ ਕਿਸਾਨ ਯੂਨੀਅਨ ਪਹੁੰਚਿਆ, ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜੋ ਮਾਝੇ ਤੋਂ ਬਹੁਤ ਵੱਡਾ ਸੰਘਰਸ਼ ਕਰਦੇ ਆ, ਸਤਨਾਮ ਸਿੰਘ ਜੀ ਪੰਨੂ, ਉਹਨਾਂ ਨੇ ਤੁਹਾਡੇ ਨਾਲ ਵਿਚਾਰ ਰੱਖਣੇ। ਇਸ ਤੋਂ ਬਾਅਦ ਬਿੰਦਰ ਸਿੰਘ ਗੋਲੇਵਾਲਾ ਤਿਆਰ ਰਹਿਣ, ਉਹਨਾਂ ਨੂੰ ਬੇਨਤੀ ਹੈ, ਇਸ ਤੋਂ ਬਾਅਦ ਬਿੰਦਰ ਸਿੰਘ ਗੋਲੇਵਾਲਾ ਕੌਮੀ।